ਯੂਨੀਅਨ ਜਿੰਦਾਬਾਦ, ਐਨਐਚਐਮ ਯੂਨੀਅਨ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਾਡੀ ਸੈਲਰੀ ਜਲਦੀ ਤੋਂ ਜਲਦੀ ਰਿਲੀਜ਼ ਕੀਤੀ ਜਾਵੇ। ਸਾਡੀ ਸੈਲਰੀ ਜਲਦੀ ਤੋਂ ਜਲਦੀ ਰਿਲੀਜ਼ ਕੀਤੀ ਜਾਵੇ, ਰਿਲੀਜ਼ ਕੀਤੀ ਜਾਵੇ। ਐਨਐਚਐਮ ਯੂਨੀਅਨ ਜਿੰਦਾਬਾਦ, ਐਨਐਚਐਮ ਯੂਨੀਅਨ ਜਿੰਦਾਬਾਦ, ਐਨਐਚਐਮ ਯੂਨੀਅਨ ਜਿੰਦਾਬਾਦ। ਦੇਖੋ, ਸਾਡੀ ਅ, ਜਿਹੜੀ ਤਨਖਾਹ ਆ, ਅਸੀਂ ਐਨਐਚਐਮ ਮੁਲਾਜ਼ਮ ਆ ਸਾਰੇ, ਠੀਕ ਹੈ ਜੀ। ਸਾਡੀ ਤਨਖਾਹ ਜਿਹੜੀ ਆ ਤਿੰਨ ਮਹੀਨੇ ਹੋ ਚੱਲੇ ਆ ਨਹੀਂ ਰਹੀ। ਅਸੀਂ ਫਲੱਡ ਡਿਊਟੀਆਂ ਵੀ ਕਰ ਰਹੇ ਆ, ਐਮਰਜੈਂਸੀਜ਼ ਵੀ ਦੇਖਦੇ ਆ, ਓਪੀਡੀ ਵੀ ਦੇਖਦੇ ਆ। ਇਹ ਸਾਰੇ ਡਿਪਾਰਟਮੈਂਟ ਸਾਡੇ ਕੋਲ ਹੈ। ਜਿਵੇਂ ਮੈਂ ਡਾਕਟਰ ਹਾਂ, ਸੀਐਚਓ, ਕਮਿਊਨਿਟੀ ਹੈਲਥ ਆਫੀਸਰਸ ਨੇ, ਵਿੱਚ ਏਐਨਐਮ ਹੈ, ਮਲਟੀਪਰਪਸ ਹੈਲਥ ਵਰਕਰਸ ਨੇ, ਠੀਕ ਹੈ ਜੀ। ਅਸੀਂ ਆਪਣੇ ਵੱਲੋਂ ਕੋਈ ਢਿੱਲ ਨਹੀਂ ਦੇ ਅ, ਕੰਮ ਦੇ ਵਿੱਚ ਦੇ ਰਹੇ, ਪਰ ਸਾਡੀ ਸੈਲਰੀ ਤਿੰਨ ਮਹੀਨੇ ਤੋਂ ਨਹੀਂ ਆ ਰਹੀ, ਠੀਕ ਹੈ ਜੀ। ਤੇ ਤੁਹਾਨੂੰ ਵੀ ਪਤਾ ਹੈ ਕਿ ਡੇਲੀ ਦਾ ਖਰਚਾ ਜਿਹੜਾ ਘਰ ਚਲਾਉਣਾ ਕਿੰਨਾ ਔਖਾ ਹੋ ਰਿਹਾ ਸਾਡੇ ਵਾਸਤੇ, ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਸੁਣੇ ਤੇ ਜਲਦੀ ਤੋਂ ਜਲਦੀ ਸਾਡੀ ਜਿਹੜੀ ਸੈਲਰੀ ਉਹ ਰਿਲੀਜ਼ ਕਰੇ।
ਤੇ ਕਿੰਨੇ ਚਿਰ ਤੋਂ ਤਨਖਾਹ ਨਹੀਂ ਮਿਲੀ ਜੀ ਤੁਹਾਡੀ ਇਹ?
ਦੇਖੋ, ਤਿੰਨ ਮਹੀਨੇ ਹੋ ਚੱਲੇ ਆ ਜੀ। ਜੂ ਅ, ਜੁਲਾਈ ਹੋ ਗਿਆ, ਅਗਸਤ ਹੋ ਗਿਆ ਤੇ ਸਤੰਬਰ ਵੀ ਖਤਮ ਹੋਣ ਵਾਲਾ ਹੈ।
ਤੇ ਤੁਹਾਡੀ ਜਿਹੜੀ ਇਹ ਸਟ੍ਰਾਈਕ ਆ ਜਾਂ ਤੁਹਾਡਾ ਇਹ ਪ੍ਰਦਰਸ਼ਨ ਆ, ਇਹ ਕਦੋਂ ਤੋਂ ਚੱਲਦਾ ਪਿਆ ਜੀ?
ਅਸੀਂ ਵੀਹ ਸਤੰਬਰ ਤੋਂ ਸ਼ੁਰੂ ਕੀਤਾ ਹੈ ਜੀ ਤੇ ਕੰਟੀਨਿਊ ਰਹੇਗਾ ਜਦੋਂ ਤੱਕ ਜਿਹੜੀ ਸੈਲਰੀ ਰਿਲੀਜ਼ ਨਹੀਂ ਹੁੰਦੀ।
ਇਹਦੇ ਵਿੱਚ ਫਿਰ ਤੁਸੀਂ ਕੋਈ ਆਪਣੇ ਕੰਮ ਨੂੰ ਰੋਕਿਆ ਜਾਂ ਕਿਸ ਤਰ੍ਹਾਂ?
ਦੇਖੋ, ਅਸੀਂ ਸਿਰਫ ਐਮਰਜੈਂਸੀ ਕਰਨੀ ਹੈ, ਐਮਰਜੈਂਸੀ ਸੇਵਾਵਾਂ ਅਸੀਂ ਨਹੀਂ ਰੋਕਾਂਗੇ। ਬਾਕੀ ਕੋਈ ਵੀ ਰਿਪੋਰਟਿੰਗ ਆ, ਉਹ ਆਪਾਂ ਨਹੀਂ ਦਵਾਂਗੇ।
ਠੀਕ ਹੈ ਜੀ, thank you.